Vangaar TV ਦੇ ਦਰਸ਼ਕਾਂ ਲਈ ਅੱਜ ਅਸੀਂ ਇੱਕ ਐਕਸਾਈਟਿੰਗ ਅਤੇ ਇਤਿਹਾਸਕ ਲਿਖਤ ਲੈ ਕੇ ਆਏ ਹਾਂ। ਸਿੱਖਾਂ ਨੇ ਭਾਰਤ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਇਸ ਦੇ ਬਾਵਜੂਦ ਸਿੱਖਾਂ ਨਾਲ ਪੈਰ-ਪੈਰ ਤੇ ਵਿਤਕਰਾ ਅਤੇ ਧੱਕੇਸ਼ਾਹੀ ਕੀਤੀ ਗਈ। ਇਹ ਗੱਲ ਮੋਟੇ ਰੂਪ ਵਿੱਚ ਸਾਰੇ ਜਾਣਦੇ ਹਾਂ। ਪਰ ਜਦੋਂ ਪੰਜਾਬੀ ਸੂਬਾ ਬਣਾਉਣ ਤੋਂ ਨਾਂਹ ਕੀਤੀ ਗਈ ਅਤੇ 1965 ਦੀ ਜੰਗ ਤੋਂ ਬਾਅਦ ਜਦੋਂ ਪੰਜਾਬੀ ਸੂਬਾ ਬਣਾਉਣਾ ਵੀ ਪਿਆ, ਤਾਂ ਕਈ ਪੰਜਾਬੀ ਬੋਲਦੇ ਇਲਾਕੇ ਇਸ ਤੋਂ ਬਾਹਰ ਕੱਢ ਦਿੱਤੇ ਗਏ। ਇਸ ਦੇ ਨਾਲ ਸਿਰਫ਼ ਸਿੱਖਾਂ ਦੇ ਹੀ ਨਹੀਂ, ਬਲਕਿ ਕਈ ਸੁਹਿਰਦ ਹਿੰਦੂਆਂ ਦੇ ਹਿਰਦੇ ਵੀ ਦੁਖੀ ਹੋਏ ਸਨ। ਇਸ ਸੰਬੰਧੀ ਬਾਲੀਵੁੱਡ ਦੀ ਪ੍ਰਸਿੱਧ ਪੰਜਾਬੀ ਹਸਤੀ ਪ੍ਰਿਥਵੀ ਰਾਜ ਕਪੂਰ ਨੂੰ ਕਿੰਨਾ ਦੁੱਖ ਪਹੁੰਚਿਆ ਸੀ, ਇਸ ਬਾਰੇ ਅੱਜ ਤੋਂ 50 ਸਾਲ ਪਹਿਲਾਂ ਨਵੰਬਰ 1974 ਦੇ ਪੰਜਾਬੀ ਮੈਗਜ਼ੀਨ ਕੌਮੀ ਏਕਤਾ ਵਿੱਚ ਪ੍ਰਕਾਸ਼ਿਤ ਹੋਈ ਡਾਕਟਰ ਗੁਰਨਾਮ ਸਿੰਘ ਤੀਰ ਦੀ ਇੱਕ ਲਿਖਤ, ਜੋ ਕਿ ਇੱਕ ਹੱਡਬੀਤੀ ਹੈ, ਅਸੀਂ ਉਸ ਨੂੰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਡਾਕਟਰ ਗੁਰਨਾਮ ਸਿੰਘ ਤੀਰ ਪੰਜਾਬੀ ਦੇ ਉੱਘੇ ਲੇਖਕ ਅਤੇ ਪੰਥ ਦਰਦੀ ਸਨ, ਜਿਨ੍ਹਾਂ ਦੀ ਲਗਭਗ 50 ਸਾਲ ਪੁਰਾਣੀ ਇਹ ਲਿਖਤ ਪੜ੍ਹ ਕੇ ਪਤਾ ਲੱਗਦਾ ਹੈ ਕਿ ਪੰਜਾਬੀ ਸੂਬਾ ਬਣਾਉਣ ਲੱਗਿਆਂ ਦਿੱਲੀ ਵਾਲਿਆਂ ਨੇ ਜੋ ਸ਼ੈਤਾਨੀ ਕੀਤੀ ਸੀ, ਉਸ ਨਾਲ ਸਿੱਖ ਤਾਂ ਕੀ, ਪ੍ਰਿਥਵੀ ਰਾਜ ਕਪੂਰ ਵਰਗੇ ਬੰਬੇ ਜਾ ਕੇ ਵਸੇ ਪੰਜਾਬੀਆਂ ਦੇ ਹਿਰਦੇ ਵੀ ਛਲਨੀ ਹੋ ਗਏ ਸਨ। ਇਸ ਲਿਖਤ ਦਾ ਇੱਕ-ਇੱਕ ਸ਼ਬਦ ਜੋ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਉਹ ਬਹੁਤ ਰੌਚਕ ਅਤੇ ਇਤਿਹਾਸਕ ਮਹੱਤਵ ਰੱਖਦਾ ਹੈ। ਡਾਕਟਰ ਗੁਰਨਾਮ ਸਿੰਘ ਤੀਰ ਲਿਖਦੇ ਹਨ, ਸਵਰਗੀ ਪ੍ਰਿਥਵੀ ਰਾਜ ਕਪੂਰ ਨੇ ਸ਼ਿਮਲੇ ਜਾਣਾ ਸੀ, ਮੈਨੂੰ ਚਿੱਠੀ ਲਿਖ ਕੇ ਦਿੱਲੀ ਮੰਗਵਾ ਲਿਆ। 1 ਨਵੰਬਰ 1966 ਨੂੰ ਨਵਾਂ ਪੰਜਾਬ ਬਣਿਆ ਸੀ ਅਤੇ ਇਹ ਘਟਨਾ 12 ਮਈ 1967 ਦੀ ਹੈ। ਅਸੀਂ ਕਾਲਕਾ ਮੇਲ ਵਿੱਚ ਫਸਟ ਕਲਾਸ ਦੀਆਂ ਦੋ ਸੀਟਾਂ ਰਿਜ਼ਰਵ ਕਰਵਾ ਲਈਆਂ। ਭਾਪਾ ਕਪੂਰ ਬੜੇ ਦਿਨਾਂ ਬਾਅਦ ਪੰਜਾਬ ਦਾ ਦੌਰਾ ਕਰ ਰਹੇ ਸਨ। ਗੱਡੀ ਚੜ੍ਹਨ ਤੋਂ 2 ਘੰਟੇ ਪਹਿਲਾਂ ਡਾਇਰੈਕਟਰ ਟੰਡਨ ਦੇ ਘਰ ਆਪਣੇ ਪੁਰਾਣੇ ਜਮਾਤੀ ਫ਼ਕੀਰ ਟੰਡਨ ਦੇ ਨਾਲ ਖਾਣਾ ਖਾ ਰਹੇ ਸਨ। ਮੈਂ ਵੀ ਉਹਨਾਂ ਦੇ ਨਾਲ ਹੀ ਸ਼ਾਮਲ ਸਾਂ। ਖਾਣਾ ਖਾਂਦੇ-ਖਾਂਦੇ ਕਪੂਰ ਸਾਹਿਬ ਨੇ ਕਿਹਾ, ਮੈਂ ਤੇ ਫ਼ਕੀਰ ਚੰਦ ਦੋਵੇਂ ਮਾਸਟਰ ਤਾਰਾ ਸਿੰਘ ਜੀ ਦੇ ਸ਼ਾਗਿਰਦ ਹਾਂ। ਅਸੀਂ ਲਾਇਲਪੁਰ ਖਾਲਸਾ ਕਾਲਜੀਏਟ ਸਕੂਲ ਵਿੱਚ ਪੜ੍ਹਦੇ ਸਾਂ। ਮਾਸਟਰ ਜੀ ਸਾਨੂੰ ਦੋਹਾਂ ਨੂੰ ਬੜਾ ਪਿਆਰ ਕਰਿਆ ਕਰਦੇ ਸਨ, ਪਰ ਜਦੋਂ ਉਹ ਅੰਗਰੇਜ਼ੀ ਵਿੱਚ ਸਾਨੂੰ ਘੂਰਿਆ ਕਰਦੇ ਸਨ ਤਾਂ ਅਸੀਂ ਹੱਸ ਪਿਆ ਕਰਦੇ ਸਾਂ, ਕਿਉਂਕਿ ਨਾ ਸਹੀ ਅੰਗਰੇਜ਼ੀ ਸਾਨੂੰ ਆਉਂਦੀ ਸੀ ਅਤੇ ਨਾ ਮਲੇਛ ਭਾਸ਼ਾ ਦੀ ਮਾਸਟਰ ਜੀ ਨੂੰ ਕੋਈ ਬਹੁਤੀ ਪਰਵਾਹ ਸੀ। ਅਸੀਂ ਮੁੜ ਘੁੜ ਕੇ ਕਿਹਾ ਕਰਦੇ ਸਾਂ, ਮਾਸਟਰ ਜੀ, ਸਾਨੂੰ ਘੂਰਨਾ-ਘਾਰਨਾ ਹੋਵੇ ਤਾਂ ਸ਼ੁੱਧ ਪੰਜਾਬੀ ਵਿੱਚ ਹੀ ਘੂਰਿਆ ਕਰੋ। ਕਪੂਰ ਸਾਹਿਬ ਬੋਲਦੇ ਗਏ ਅਤੇ ਕਹਿੰਦੇ ਗਏ, ਪੰਜਾਬੀ ਕਿੱਡੀ ਪਿਆਰੀ ਭਾਸ਼ਾ ਹੈ। ਮੈਨੂੰ 10-15 ਦਿਨ ਪੰਜਾਬ ਤੋਂ ਦੂਰ ਨਿਰੋਲ ਹਿੰਦੀ ਬੋਲਣੀ ਪਈ। ਮੇਰੇ ਦੋਵੇਂ ਜਬਾੜੇ ਪੱਕ ਗਏ। ਮੈਂ ਸੋਚਾਂ, ਹੇ ਰੱਬ ਸੱਚਿਆ, ਕਿੱਧਰੋਂ ਕੋਈ ਪੰਜਾਬੀ ਭੇਜ ਤਾਂ ਕਿ ਮੈਂ ਮੂੰਹ ਸਲੂਣਾ ਕਰ ਲਵਾਂ। ਏਨੇ ਨੂੰ ਇੱਕ ਗ੍ਰੰਥੀ ਮਿਲ ਪਿਆ। ਇਹ ਖਾਲਸਾ ਕਾਲਜ ਬੰਬਈ ਵਿੱਚ ਮਹਾਰਾਜ ਦੀ ਸੇਵਾ ਕਰਨ ਤੇ ਰੱਖਿਆ ਗਿਆ ਸੀ। ਭਾਈ ਨੇ ਪੰਜਾਬੀ ਵਿੱਚ ਫਤਿਹ ਬੁਲਾਈ, ਕੁਝ ਪੁੱਛ-ਗਿੱਛ ਕੀਤੀ ਅਤੇ ਮੈਂ ਵੀ ਉਸ ਦੇ ਸਵਾਲਾਂ ਦਾ ਜਵਾਬ ਦਿੱਤਾ ਤਾਂ ਮੇਰੇ ਜਬਾੜੇ ਠੀਕ ਹੋਣ ਲੱਗੇ। ਮੈਂ ਕਿਹਾ, ਧੰਨ ਹੈ ਸੱਚੇ ਪਾਤਸ਼ਾਹ, ਤੂੰ ਇੱਕ ਪੰਜਾਬੀ ਬੋਲਣ ਵਾਲਾ ਬੰਦਾ ਭੇਜਿਆ। ਫਿਰ ਮੇਰੇ ਵੱਲ ਰੁਖ਼ ਕਰਕੇ ਕਹਿਣ ਲੱਗਾ, ਤੀਰ ਮੇਰੇ ਬੱਚੜੇ, ਮੈਂ ਨਵਾਂ ਪੰਜਾਬ ਵੇਖਣ ਚੱਲਿਆ ਹਾਂ। ਰਾਤ ਨੂੰ ਸੌਣਾ ਨਹੀਂ। ਜਿੱਥੋਂ ਨਵਾਂ ਪੰਜਾਬ ਸ਼ੁਰੂ ਹੋਵੇਗਾ, ਉੱਥੇ ਮੈਨੂੰ ਦੱਸ ਦਈਂ। ਮੈਂ ਮੋਮਬੱਤੀਆਂ ਖਰੀਦੀਆਂ ਹਨ, ਗੱਡੀ ਖੜ੍ਹੀ ਕਰਕੇ ਦੀਪਮਾਲਾ ਕਰਾਂਗੇ।
ਘੱਟੋ-ਘੱਟ ਧਰਤੀ 'ਤੇ ਇੱਕ ਅਜਿਹਾ ਸੂਬਾ ਬਣ ਗਿਆ ਹੈ, ਜਿੱਥੇ ਹੋਰ ਕੋਈ ਰੋਗ ਬੰਦੇ ਨੂੰ ਲੱਗ ਜਾਏ ਤਾਂ ਲੱਗ ਜਾਏ, ਪਰ ਘੱਟੋ-ਘੱਟ ਸ਼ੁੱਧ ਹਿੰਦੀ ਬੋਲਦਿਆਂ ਉਸ ਦੇ ਜਬਾੜੇ ਤਾਂ ਨਹੀਂ ਸੁੱਜਣਗੇ। ਜਦੋਂ ਗੱਡੀ ਚੱਲਣ ਲੱਗੀ ਤਾਂ ਦਿੱਲੀ ਰੇਲਵੇ ਸਟੇਸ਼ਨ 'ਤੇ ਕੋਈ 90% ਲੋਕ ਸ਼ੁੱਧ ਪੰਜਾਬੀ ਬੋਲਦੇ ਸਨ। ਭਾਪਾ ਪ੍ਰਿਥਵੀ ਰਾਜ ਕਪੂਰ ਖਾਣੇ ਦੇ ਨਾਲ ਦੋ ਪੈੱਗ ਵਿਸਕੀ ਦੇ ਲਾ ਕੇ ਆਇਆ ਸੀ। ਪੰਜਾਬੀ ਬੋਲਦੇ ਲੋਕਾਂ ਨੂੰ ਬੋਲਦੇ ਵੇਖ ਕੇ ਬੜਾ ਹੈਰਾਨ ਹੋਇਆ ਅਤੇ ਮੈਨੂੰ ਕਹਿਣ ਲੱਗਾ, "ਧੀਰ ਮੇਰੇ ਬੱਚੜੇ, ਦਿੱਲੀ ਵੀ ਪੰਜਾਬੀ ਸੂਬੇ ਵਿੱਚ ਹੈ ਨਾ?" ਮੈਂ ਉਹਨਾਂ ਵੱਲ ਵੇਖਣ ਲੱਗਾ ਅਤੇ ਇਸ ਤੋਂ ਪਹਿਲਾਂ ਕਿ ਮੈਂ ਕੁਝ ਉੱਤਰ ਦਿੰਦਾ, ਭਾਪਾ ਜੀ ਕਹਿਣ ਲੱਗੇ, "ਨਵੇਂ ਪੰਜਾਬ ਵਿੱਚ ਦਿੱਲੀ, ਦੇਹਰਾਦੂਨ, ਗੁੜਗਾਉਂ, ਰਿਵਾੜੀ, ਮੇਰਠ, ਸਹਾਰਨਪੁਰ, ਹਰਿਦੁਆਰ, ਰੁੜਕੀ ਅਤੇ ਜੰਮੂ ਸ਼ਹਿਰ ਜ਼ਰੂਰ ਆਉਣੇ ਚਾਹੀਦੇ ਨੇ, ਕਿਉਂਕਿ ਇਹਨਾਂ ਸਾਰੇ ਸ਼ਹਿਰਾਂ ਵਿੱਚ ਬਹੁਸੰਮਤੀ ਪੰਜਾਬੀ ਬੋਲਣ ਵਾਲਿਆਂ ਦੀ ਹੈ।" ਗੱਡੀ ਚੱਲ ਪਈ। ਭਾਪੇ ਹੋਰੀਂ ਕਹਿਣ ਲੱਗੇ, "ਜੁਆਨ, ਤੂੰ ਦੱਸਿਆ ਨਾ, ਦਿੱਲੀ ਨੂੰ ਨਵੇਂ ਪੰਜਾਬ ਵਿੱਚ ਪਾਇਆ ਗਿਆ ਹੈ ਕਿ ਨਹੀਂ?" ਮੈਂ ਕਿਹਾ, "ਭਾਪਾ ਜੀ, ਦਿੱਲੀ ਤਾਂ ਦੇਸ਼ ਦੀ ਰਾਜਧਾਨੀ ਹੈ, ਇਸ ਨੂੰ ਕਿਸੇ ਸੂਬੇ ਵਿੱਚ ਨਹੀਂ ਪਾਇਆ ਗਿਆ।" "ਚਲੋ ਨਾ ਸਹੀ, ਨਹੀਂ ਪਾਇਆ ਗਿਆ ਤਾਂ ਨਾ ਸਹੀ, ਪਰ ਦਿੱਲੀ ਦੀ ਭਾਸ਼ਾ ਤਾਂ ਪੰਜਾਬੀ ਹੋਣੀ ਹੈ। 30 ਲੱਖ ਦੇ ਕਰੀਬ ਇੱਥੇ ਪੰਜਾਬੀ ਵੱਸਦੇ ਨੇ।" ਮੈਂ ਕਿਹਾ, "ਅਜੇ ਭਾਸ਼ਾ ਵੀ ਦਿੱਲੀ ਦੀ ਪੰਜਾਬੀ ਨਹੀਂ ਬਣ ਸਕੀ। ਮਰਦਮਸ਼ੁਮਾਰੀ ਵਿੱਚ ਉਹਨਾਂ ਵਿੱਚੋਂ ਬਹੁਤੇ ਬਤੌਰ ਪੰਜਾਬੀ ਨਹੀਂ ਉੱਭਰੇ, ਵਰਨਾ ਇਹ ਗੱਲ ਵੀ ਹੋ ਜਾਣੀ ਸੀ।" ਸਬਜ਼ੀ ਮੰਡੀ ਸਟੇਸ਼ਨ ਆਇਆ। ਭਾਪੇ ਹੋਰੀਂ ਫਿਰ ਕਹਿਣ ਲੱਗੇ, "ਇਹ ਸਾਰੇ ਸਬਜ਼ੀ ਮੰਡੀ ਦੇ ਏਰੀਏ ਵਿੱਚ ਮੈਨੂੰ ਕੋਈ ਗੈਰ ਪੰਜਾਬੀ ਨਹੀਂ ਦਿਸਿਆ। ਸਬਜ਼ੀ ਵਾਲੇ, ਚਾਹ ਵਾਲੇ ਅਤੇ ਹੋਰ ਸਾਰੇ ਸ਼ਰਨਾਰਥੀ ਲੋਕ ਪੰਜਾਬੀ ਨੇ।" ਮੈਂ ਕਿਹਾ, "ਹੋਣਗੇ, ਪਰ ਇਸ ਦੀ ਭਾਸ਼ਾ ਵੀ ਪੰਜਾਬੀ ਨਹੀਂ ਹੈ।" ਗੱਲਾਂ ਕਰਦਿਆਂ-ਕਰਦਿਆਂ ਸੋਨੀਪਤ ਆ ਗਿਆ। ਭਾਪਾ ਕਹਿਣ ਲੱਗਾ, "ਲੈ ਪੁੱਤਰ, ਹੁਣ ਤਾਂ ਪੰਜਾਬ ਸ਼ੁਰੂ ਹੋ ਗਿਆ ਹੈ ਕਿ ਨਹੀਂ?" ਮੈਂ ਨਾਂਹ ਵਿੱਚ ਸਿਰ ਹਿਲਾਇਆ। ਫਿਰ ਕੁਝ ਸਮੇਂ ਬਾਅਦ ਪਾਣੀਪਤ ਆ ਗਿਆ। ਉਹੀਓ ਸਵਾਲ ਫਿਰ ਪੁੱਛਿਆ ਗਿਆ ਅਤੇ ਉਹੀਓ ਜਵਾਬ ਫਿਰ ਦਿੱਤਾ ਗਿਆ। ਗੱਡੀ ਚੱਲਦੀ ਗਈ ਅਤੇ ਅਖੀਰ ਕਰਨਾਲ ਸਟੇਸ਼ਨ ਆ ਗਿਆ। ਸਟੇਸ਼ਨ 'ਤੇ ਸਾਰੀ ਬੁਪਾ-ਹਰਿਆ ਪੰਜਾਬੀ ਵਿੱਚ ਹੋ ਰਹੀ ਸੀ। ਭਾਪੇ ਹੋਰੀਂ ਕਹਿਣ ਲੱਗੇ, "ਵੇਖ ਓਏ ਧੀਰ, ਇਹ ਤਾਂ ਨਿਰਾ ਮੈਨੂੰ ਸ਼ੇਖੂਪੁਰਾ ਸ਼ਹਿਰ ਦਿਸਦਾ ਹੈ। ਇਹ ਤਾਂ ਆਪਣੇ ਪੰਜਾਬ ਦਾ ਹੀ ਹਿੱਸਾ ਹੈ ਨਾ?" ਮੈਂ ਕਿਹਾ, "ਭਾਪਾ ਜੀ, ਇਹ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ।" ਭਾਪਾ ਜੀ ਜ਼ਰਾ ਔਖੇ ਹੋ ਕੇ ਕਹਿਣ ਲੱਗੇ, "ਇਹ ਹਰਿਆਣਾ ਕੀ ਸ਼ੈ ਹੈ? ਕਰਨਾਲ ਦਾ ਹਰਿਆਣੇ ਨਾਲ ਕੀ ਤਾਅਲੁਕ? ਹਰਿਆਣਾ ਤਾਂ ਉੱਧਰ ਬਾਗੜੀ ਬੋਲਣ ਵਾਲਿਆਂ ਦਾ ਇਲਾਕਾ ਮੰਨਿਆ ਗਿਆ ਹੈ ਅਤੇ ਇਹ ਉੱਧਰ ਰਾਜਸਥਾਨ ਤੇ ਹਿਸਾਰ ਦੇ ਦਰਮਿਆਨ ਹੈ ਅਤੇ ਭਵਾਨੀ ਅਤੇ ਲੋਹਾਰੂ ਵਗੈਰਾ ਹਰਿਆਣਾ ਹਨ।" ਮੈਂ ਬਹਿਸ ਕਰਨੀ ਮੁਨਾਸਬ ਨਾ ਸਮਝੀ। ਭਾਪੇ ਹੋਰੀਂ ਇੱਕ-ਦੋ ਮਿੰਟ ਬੋਲਣ ਪਿੱਛੋਂ ਕਹਿਣ ਲੱਗੇ, "ਉਹ ਜਿਹੜੀ ਫ਼ਕੀਰ ਨੇ ਵਿਸਕੀ ਪਿਲਾਈ ਸੀ, ਉਹ ਲੱਥ ਗਈ ਹੈ। ਅੱਛਾ, ਮੈਨੂੰ ਇਹ ਦੱਸ ਕਿ ਕਿਹੜੇ ਵਿਚੋਲੇ ਦੇ ਕਾਰੇ ਨੇ, ਜਿਸ ਨੇ ਸਾਥੋਂ ਕਰਨਾਲ ਖੋਹ ਕੇ ਹਰਿਆਣੇ ਨੂੰ ਦੇ ਦਿੱਤਾ ਹੈ?" "ਕੋਈ ਵਿਚੋਲਾ ਹੋਇਆ, ਮੈਂ ਕੀ ਕਹਾਂ? ਤੁਹਾਡੇ ਵਰਗਾ ਕੋਈ ਵਿਚੋਲਾ ਹੁੰਦਾ ਤਾਂ ਕਰਨਾਲ ਦੇ ਨਾਲ-ਨਾਲ ਪਾਣੀਪਤ ਵੀ ਪੰਜਾਬ ਨੂੰ ਦੇ ਛੱਡਦਾ। ਪਰ ਪੰਜਾਬ ਦੀ ਵੰਡ ਕਰਨ ਵਾਲਾ ਵਿਚੋਲਾ ਪੰਜਾਬੀ ਬੋਲੀ ਨੂੰ ਬੋਲੀ ਹੀ ਨਹੀਂ ਸਮਝਦਾ।
ਉਹ ਤਾਂ ਸਿੱਖ ਹਿੰਦੂ ਜਾਂ ਹਿੰਦੂ ਸਿੱਖ ਦੇ ਪੱਧਰ ਤੋਂ ਉੱਪਰ ਨਹੀਂ ਸੀ ਜਾ ਸਕਦਾ, ਇਸ ਲਈ ਪੰਜਾਬ ਤੋਂ ਕਰਨਾਲ ਨਿਕਲ ਗਿਆ। ਭਾਪੇ ਹੋਰੀਂ ਕੁਝ ਭੈੜੇ ਜਿਹੇ ਪੈ ਕੇ ਸੀਟ 'ਤੇ ਲੰਮੇ ਪੈ ਗਏ। ਉਹਨਾਂ ਦੀ ਮਾੜੀ ਜਿਹੀ ਅੱਖ ਲੱਗ ਗਈ। ਗੱਡੀ ਚੱਲਦੀ ਗਈ ਅਤੇ ਇੰਨੇ ਨੂੰ ਅੰਬਾਲਾ ਛਾਉਣੀ ਆ ਗਿਆ। ਭਾਪੇ ਹੋਰੀਂ ਉੱਠੇ। ਕੁਲੀਆਂ ਅਤੇ ਮੁਸਾਫ਼ਰਾਂ ਦੀਆਂ ਆਵਾਜ਼ਾਂ ਸੁਣ ਕੇ ਕਹਿਣ ਲੱਗੇ, "ਸ਼ੁਕਰ ਹੈ ਪੁੱਤਰਾ, ਪੰਜਾਬ ਆ ਗਿਆ। ਮੈਂ ਇਸ ਮੱਕੇ ਮਦੀਨੇ ਨੂੰ ਸਿਜਦਾ ਕਰਨ ਲਈ ਕਦੋਂ ਦਾ ਬੇਕਰਾਰ ਸਾਂ।" ਮੈਂ ਭਾਪਾ ਜੀ ਦਾ ਨਸ਼ਾ ਨਹੀਂ ਸਾਂ ਤੋੜਨਾ ਚਾਹੁੰਦਾ, ਪਰ ਸਵੇਰੇ-ਸਵੇਰੇ ਝੂਠ ਵੀ ਨਹੀਂ ਸਾਂ ਬੋਲਣਾ ਚਾਹੁੰਦਾ। ਇਸ ਲਈ ਟੇਢੇ ਜਿਹੇ ਢੰਗ ਨਾਲ ਕਿਹਾ, "ਬੋਲੀ, ਕਲਚਰ ਅਤੇ ਰਹਿਣੀ-ਬਹਿਣੀ ਦੇ ਹਿਸਾਬ ਨਾਲ ਤਾਂ ਵਾਕਿਆ ਹੀ ਅੰਬਾਲਾ ਪੰਜਾਬ ਹੀ ਹੈ।" ਭਾਪੇ ਹੋਰੀਂ ਗੰਢ ਗੁਆਚੀ ਵਾਲੇ ਮੁਸਾਫ਼ਿਰ ਵਾਂਗ ਉੱਠ ਕੇ ਬਹਿ ਗਏ ਅਤੇ ਕਹਿਣ ਲੱਗੇ, "ਕੀ ਇਹ ਪੰਜਾਬ ਨਹੀਂ?" ਮੈਂ ਕਿਹਾ, "ਖਿਮਾ ਕਰਨਾ ਜੀ, ਉਸ ਤਰ੍ਹਾਂ ਤਾਂ ਪੰਜਾਬ ਹੀ ਹੈ ਅਤੇ ਪੰਜਾਬੀ ਬੋਲਦਾ ਇਲਾਕਾ ਵੀ ਹੈ, ਪਰ ਇਹ ਜ਼ਿਲ੍ਹਾ ਵੀ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ।" "ਤੁਹਾਡਾ ਬੇੜਾ ਗਰਕ, ਅੰਬਾਲਾ ਵੀ ਹਰਿਆਣੇ ਨੂੰ? ਤੂੰ ਦੱਸ ਤਾਂ ਸਹੀ, ਐਸੀ ਵੰਡ ਕਰਨ ਵਾਲਾ ਕਿਹੜਾ ਵਿਚੋਲਾ ਸੀ, ਮੈਂ ਉਸ ਦੀ ਖ਼ਬਰ ਲਵਾਂ।" ਇੱਥੇ ਪਲੇਟਫਾਰਮ 'ਤੇ ਪੰਜਾਬ ਦੇ ਅਖ਼ਬਾਰ ਵਿਕਦੇ ਪਏ ਸਨ, ਅੰਗਰੇਜ਼ੀ, ਉਰਦੂ ਦੇ ਵੀ ਅਤੇ ਪੰਜਾਬੀ ਦੇ ਵੀ। ਭਾਪੇ ਹੁਰਾਂ ਦੋ ਪੰਜਾਬੀ ਦੇ, ਦੋ ਅਖ਼ਬਾਰ ਉਰਦੂ ਦੇ ਅਤੇ ਇੱਕ ਅੰਗਰੇਜ਼ੀ ਦਾ ਖ਼ਰੀਦ ਲਿਆ। ਸੁਰਖੀਆਂ 'ਤੇ ਸਧਾਰਨ ਨਜ਼ਰ ਮਾਰ ਕੇ ਕਹਿਣ ਲੱਗੇ, "ਕੀ ਸਤਲੁਜ ਅਤੇ ਬਿਆਸ ਵੀ ਹਰਿਆਣੇ ਨੂੰ ਦੇ ਦਿੱਤੇ ਗਏ ਨੇ?" ਮੈਂ ਕਿਹਾ, "ਨਹੀਂ। ਲੱਗਦਾ ਨਹੀਂ ਦਾ। ਇਹ ਲਿਖਿਆ ਹੈ ਕਿ ਭਾਖੜੇ ਦਾ ਪਾਣੀ ਅਤੇ ਬਿਆਸ ਡੈਮ ਦਾ ਪਾਣੀ ਹਰਿਆਣੇ ਵਿੱਚ ਖੁਸ਼ਹਾਲੀ ਲਿਆਏਗਾ, ਫਿਰ ਰਾਵੀ ਦਾ ਪਾਣੀ ਵੀ ਹਰਿਆਣੇ ਨੂੰ ਮਿਲੇਗਾ। ਮਸਲਾ ਕੀ ਹੈ?" ਬਗ਼ੈਰ ਕਿਸੇ ਤਫ਼ਸੀਲ ਵਿੱਚ ਜਾਣ ਦੇ ਮੈਂ ਕਿਹਾ, "ਭਾਪਾ ਜੀ, ਬੱਸ ਵਿਚੋਲੇ ਹੀ ਜਾਣਨ, ਮੈਂ ਕੀ ਕਹਿ ਸਕਦਾ ਹਾਂ।" ਗੱਡੀ ਚੱਲ ਪਈ ਅਤੇ ਚੰਡੀਗੜ੍ਹ ਸਟੇਸ਼ਨ ਆ ਗਿਆ। ਭਾਪੇ ਹੋਰੀਂ ਬਗ਼ੈਰ ਮੈਨੂੰ ਪੁੱਛਣ ਦੇ ਕਹਿਣ ਲੱਗੇ, "ਪੁੱਤਰਾ, ਹੁਣ ਤਾਂ ਜੈਕਾਰਾ ਛੱਡ ਦੇ ਅਤੇ ਕਹਿ ਦੇ ਕਿ ਪੰਜਾਬ ਆ ਗਿਆ।" ਮੈਂ ਨਿੰਮੋਝੂਣੇ ਹੋ ਕੇ ਕਿਹਾ, "ਭਾਪਾ ਜੀ, ਚੰਡੀਗੜ੍ਹ ਪੰਜਾਬ ਨੂੰ ਨਹੀਂ ਦਿੱਤਾ ਗਿਆ।" ਭਾਪਾ ਔਖਾ ਹੋ ਕੇ ਕਹਿਣ ਲੱਗਾ, "ਚੰਡੀਗੜ੍ਹ ਪੰਜਾਬ ਦਾ ਨਹੀਂ ਤਾਂ ਹੋਰ ਕੀ ਲੰਕਾ ਦਾ ਹੈ?" ਮੈਂ ਕਿਹਾ, "ਸ਼ਾਇਦ ਲੰਕਾ ਦਾ ਹੀ ਹੋਵੇ, ਇਸ ਕਰਕੇ ਯੂਨੀਅਨ ਟੈਰੀਟਰੀ ਬਣਾ ਦਿੱਤਾ ਗਿਆ ਹੈ। ਇਹ ਪੰਜਾਬ ਦੀ ਰਾਜਧਾਨੀ ਸੀ ਅਤੇ ਵਾਪਸ ਕੱਢ ਲਈ ਗਈ ਹੈ ਅਤੇ ਹੁਣ ਕਿਸੇ ਗੱਲ ਨਾਲ ਹੀ ਵਾਪਸ ਮਿਲੇਗੀ।" "ਸੰਤ ਬਾਬਾ ਫ਼ਤਿਹ ਸਿੰਘ ਕਿੱਥੇ ਹੈ?" ਭਾਪੇ ਨੇ ਪੁੱਛਿਆ। ਮੈਂ ਕਿਹਾ, "ਉਹਨਾਂ ਦੀ ਕੀ ਲੋੜ ਪੈ ਗਈ?" ਮੈਂ ਉਹਨਾਂ ਤੋਂ ਪੁੱਛਣਾ ਸੀ ਕਿ ਜੇ ਦਿੱਲੀ ਤੋਂ ਲੈ ਕੇ ਸ਼ਿਮਲੇ ਤੱਕ ਕਿਧਰੇ ਪੰਜਾਬ ਆਉਣਾ ਹੀ ਨਹੀਂ ਸੀ ਅਤੇ ਸ਼ਿਮਲਾ ਵੀ ਹਿਮਾਚਲ ਪ੍ਰਦੇਸ਼ ਨੂੰ ਹੀ ਦੇਣਾ ਸੀ ਤਾਂ ਸੰਤ ਬਾਬਾ ਫ਼ਤਿਹ ਸਿੰਘ ਨੇ ਲਿਆ ਕੀ? ਮੈਂ ਚਾਹ ਵਾਲੇ ਨੂੰ ਆਵਾਜ਼ ਮਾਰੀ। ਉਹ ਭਾਪਾ ਜੀ ਅਤੇ ਮੇਰੇ ਲਈ ਚਾਹ ਲਿਆਇਆ। ਮੈਂ ਚਾਹ ਬਣਾਉਂਦਿਆਂ ਧੀਰਜ ਨਾਲ ਕਿਹਾ, "ਭਾਪਾ ਜੀ, ਦਰਅਸਲ ਜਦੋਂ ਬੋਲੀ ਦੇ ਆਧਾਰ 'ਤੇ ਨਵਾਂ ਪੰਜਾਬ ਉਲੀਕਣ ਦੀ ਗੱਲ ਛਿੜੀ ਤਾਂ ਕਾਂਗਰਸ ਵਰਕਿੰਗ ਕਮੇਟੀ ਨੇ ਦੋ ਫਿਕਰਿਆਂ ਦਾ ਇੱਕ ਮਤਾ ਪਾਸ ਕੀਤਾ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਅਸੀਂ ਭਾਰਤ ਸਰਕਾਰ ਨੂੰ ਮੌਜੂਦਾ ਪੰਜਾਬ ਵਿੱਚੋਂ ਪੰਜਾਬੀ ਬੋਲਦਾ ਸੂਬਾ ਉਲੀਕਣ ਦੀ ਸਿਫ਼ਾਰਿਸ਼ ਕਰਦੇ ਹਾਂ। ਪਰ ਸੰਤ ਬਾਬਾ ਫ਼ਤਿਹ ਸਿੰਘ ਨੇ ਅਤੇ ਹੋਰਨਾਂ ਅਕਾਲੀ ਲੀਡਰਾਂ ਨੇ ਕਿਹਾ, ਪੰਜਾਬੀ ਬੋਲੀ ਦਾ ਸੂਬਾ ਬਣਾਉਣ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਪਰ ਨਾਲ ਹੀ ਹਰਿਆਣਾ ਵੀ ਬਣਾਓ।
ਉਸ ਸਮੇਂ ਹਰਿਆਣਾ ਬਣਾਉਣ ਦੀ ਕੋਈ ਸਕੀਮ ਨਹੀਂ ਸੀ, ਪਰ ਅਕਾਲੀ ਲੀਡਰ ਹਰਿਆਣੇ ਦੇ ਦੋਸਤਾਂ ਨਾਲ ਪੂਰੀ ਮਿੱਤਰਤਾ ਅਤੇ ਇਕਰਾਰ ਨਿਭਾਉਣ ਲਈ ਤੁਲੇ ਬੈਠੇ ਸਨ। ਇਸ ਲਈ ਹਰਿਆਣਾ ਬਣਾਉਣ ਦਾ ਫੈਸਲਾ ਹੋ ਗਿਆ। ਤੀਜਾ ਸੂਬਾ ਬਣ ਗਿਆ ਹਿਮਾਚਲ ਪ੍ਰਦੇਸ਼। ਬਣਾਉਣਾ ਤਾਂ ਦਰਅਸਲ ਪੰਜਾਬੀ ਸੂਬਾ ਸੀ, ਪਰ ਵਿਚੋਲਿਆਂ ਨੇ ਪੰਜਾਬ ਵਿੱਚ ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਨਾਵਾਂ ਦੇ ਦੋ ਸੂਬੇ ਬਣਵਾ ਕੇ ਬਚੇ-ਖੁਚੇ ਇਲਾਕੇ ਦਾ ਨਾਮ ਪੰਜਾਬੀ ਸੂਬਾ ਰੱਖ ਦਿੱਤਾ। ਨਾ ਸੰਤ ਬਾਬਾ ਫਤਿਹ ਸਿੰਘ ਦੇ ਕੁਝ ਵੱਸ ਸੀ ਅਤੇ ਨਾ ਕਿਸੇ ਹੋਰ ਅਕਾਲੀ ਲੀਡਰ ਦੇ। ਸਾਰੀ ਗੱਲ ਤਾਂ ਵਿਚੋਲਿਆਂ ਦੀ ਸੀ। ਪਹਿਲੀ ਗੱਲ ਤਾਂ ਵਿਚੋਲੇ ਚਾਹੁੰਦੇ ਹੀ ਨਹੀਂ ਸਨ ਕਿ ਪੰਜਾਬ ਨਾਂ ਦੀ ਕੋਈ ਚੀਜ਼ ਹਿੰਦੁਸਤਾਨ ਦੀ ਧਰਤੀ ਉੱਤੇ ਉਲੀਕੀ ਜਾਵੇ। ਫੇਰ ਜਦੋਂ ਪਾਣੀ ਸਿਰ ਤੋਂ ਉੱਤੋਂ ਦੀ ਵਗ ਗਿਆ, ਤਦ ਸੋਚਣ ਲਈ ਮਜਬੂਰ ਹੋਏ ਅਤੇ ਸੋਚਦੇ-ਸੋਚਦੇ ਕਮਿਸ਼ਨ ਦੀ ਘਾੜਤ ਕੱਢ ਲਈ। ਆਪੇ ਮੈਂ ਰੱਜੀ-ਪੁੱਜੀ ਅਤੇ ਆਪੇ ਮੇਰੇ ਬੱਚੇ ਜੀਣ ਟਾਈਪ ਦਾ ਕਮਿਸ਼ਨ ਬਣਾ ਲਿਆ ਗਿਆ। 1961 ਦੀ ਮਰਦਮਸ਼ੁਮਾਰੀ ਦੇ ਅੰਕੜੇ ਸਾਹਮਣੇ ਰੱਖ ਕੇ ਨਿਰੋਲ ਪੰਜਾਬੀ ਬੋਲਦਾ ਸੂਬਾ ਬਣਾਉਣ ਦੇ ਥਾਂ ਇੱਕ ਛੋਟਾ ਜਿਹਾ ਸਿੱਖ ਸੂਬਾ ਖਿੱਚ ਦਿੱਤਾ ਗਿਆ। ਨਤੀਜਾ ਤੁਹਾਡੇ ਸਾਹਮਣੇ ਹੈ। ਆਪਾਂ ਅਜੇ ਚੰਡੀਗੜ੍ਹ ਹੀ ਪੁੱਜੇ ਹਾਂ, ਸ਼ਿਮਲੇ ਤੱਕ ਕੋਈ ਵੀ ਸਟੇਸ਼ਨ ਐਸਾ ਨਹੀਂ ਆਏਗਾ ਜਿਹੜਾ ਨਵੇਂ ਪੰਜਾਬ ਵਿੱਚ ਪੈਂਦਾ ਹੋਵੇ। ਚੰਡੀਗੜ੍ਹ ਅਤੇ ਅੰਬਾਲੇ ਦੇ ਦਰਮਿਆਨ ਦੋ ਛੋਟੇ-ਛੋਟੇ ਸਟੇਸ਼ਨ ਆਏ ਸਨ, ਜਿਹੜੇ ਅਜੇ ਪੰਜਾਬੀ ਸੂਬੇ ਵਿੱਚ ਹੀ ਹਨ ਅਤੇ ਪਤਾ ਨਹੀਂ ਕਦੋਂ ਕੱਢ ਲਏ ਜਾਣ, ਕਿਉਂਕਿ ਇਸ ਠੰਡੀ-ਮਿੱਠੀ ਰੇਲਵੇ ਲਾਈਨ ਉੱਤੇ ਪੰਜਾਬੀ ਸੂਬੇ ਦਾ ਕੀ ਕੰਮ? ਕਪੂਰ ਸਾਹਬ ਕਹਿਣ ਲੱਗੇ, "ਤੇਰੀ ਚਾਹ ਅੱਜ ਕੜਬ ਦੇ ਟਾਂਡਿਆਂ ਵਰਗੀ ਬੇਸੁਆਦੀ ਜਾਪਦੀ ਹੈ। ਮੈਂ ਸਮਝਦਾ ਸਾਂ ਕਿ ਤੂੰ ਕੋਈ ਖੁਸ਼ਖ਼ਬਰੀ ਸੁਣਾਏਂਗਾ, ਪਰ ਤੂੰ ਤਾਂ ਮੇਰੇ ਸਾਰੇ ਚਾਅ ਕਿਰਕਿਰੇ ਕਰ ਦਿੱਤੇ ਈ। ਜੇ ਪੰਜਾਬ ਨੂੰ ਇਸ ਤਰ੍ਹਾਂ ਸਲਾਟਰ ਕਰਨਾ ਸੀ ਤਾਂ ਫਿਰ ਪੰਜਾਬੀ ਸੂਬਾ ਬਣਾਉਣ ਦੀ ਕੀ ਲੋੜ ਸੀ?" ਉਹ ਬੋਲਦੇ ਗਏ, ਬੋਲਦੇ ਗਏ, ਮੈਂ ਸੁਣਦਾ ਗਿਆ। ਨਾ ਉਹਨਾਂ ਦੇ ਸਵਾਲਾਂ ਦਾ ਮੇਰੇ ਕੋਲ ਕੋਈ ਜਵਾਬ ਸੀ ਅਤੇ ਨਾ ਮੇਰੇ ਸ਼ਿਕਵਿਆਂ ਦਾ ਉਹਨਾਂ ਕੋਲ ਕੋਈ ਹੱਲ ਸੀ। ਗੱਡੀ ਚੱਲਣ ਦਾ ਵੇਲਾ ਹੋ ਗਿਆ। ਭਾਪਾ ਜੀ ਕਹਿਣ ਲੱਗੇ, "ਅਸੀਂ ਸ਼ਿਮਲੇ ਨਹੀਂ ਜਾਣਾ, ਸਾਡਾ ਸਮਾਨ ਲਾਹ ਲਓ। ਜਿਹੜਾ ਸ਼ਿਮਲਾ ਅੱਜ ਪੰਜਾਬ ਦਾ ਹਿੱਸਾ ਨਹੀਂ ਹੈ, ਉੱਥੇ ਜਾ ਕੇ ਮੈਂ ਕੀ ਕਰਾਂਗਾ? ਉੱਥੋਂ ਦੀ ਠੰਢ ਮੈਨੂੰ ਭੱਠੀ ਦਾ ਸੇਕ ਬਣ ਕੇ ਲੂਹ ਸੁੱਟੇਗੀ। ਮੈਂ ਬੜਾ ਦੁਖੀ ਹੋ ਗਿਆ ਹਾਂ। ਐਸਾ ਕਿਉਂ ਹੋਇਆ? ਵਿਚੋਲਿਆਂ ਨੇ ਕੀ ਕੀਤਾ ਹੈ? ਕਿੱਡੀ ਗ਼ੈਰ-ਕੁਦਰਤੀ ਤਕਸੀਮ ਕੀਤੀ ਗਈ ਹੈ? ਕੀ ਕਦੇ ਮਜ਼ਹਬ ਦੇ ਨਾਂ 'ਤੇ ਵੀ ਸੂਬੇ ਬਣੇ ਹਨ? ਜਿਹੜੇ ਪੰਜਾਬੀ ਪੰਜਾਬ ਤੋਂ ਬਾਹਰ ਰਹਿ ਰਹੇ ਹਨ, ਉਹਨਾਂ ਦਾ ਵਾਲੀ-ਵਾਰਸ ਕੌਣ ਬਣੇਗਾ? ਉਹਨਾਂ ਨੂੰ ਪੰਜਾਬੀ ਪੜ੍ਹਨ ਦਾ ਮੌਕਾ ਕੌਣ ਦੇਵੇਗਾ? ਉਹਨਾਂ ਦੀਆਂ ਅੱਖਾਂ ਕੌਣ ਪੂੰਝੇਗਾ? ਉਹਨਾਂ ਵਿੱਚੋਂ ਬਹੁਤਿਆਂ ਨੇ ਕੇਵਲ ਮਰਦਮਸ਼ੁਮਾਰੀ ਵਿੱਚ ਆਪਣੀ ਭਾਸ਼ਾ ਪੰਜਾਬੀ ਦੇ ਥਾਂ ਹਿੰਦੀ ਲਿਖਵਾਉਣ ਦੀ ਗ਼ਲਤੀ ਕੀਤੀ ਹੋਵੇਗੀ, ਪਰ ਹਿੰਦੀ ਉਹਨਾਂ ਦੀ ਮਾਤਰੀ ਭਾਸ਼ਾ ਨਹੀਂ ਬਣੀ, ਉਹਨਾਂ ਦੀ ਦੇਸ਼ ਭਾਸ਼ਾ ਹੋ ਸਕਦੀ ਹੈ। ਇਸ ਮਾਮੂਲੀ ਭੁੱਲ ਦੀ ਇੰਨੀ ਵੱਡੀ ਸਜ਼ਾ! ਮੈਂ ਚਾਵਾਂ-ਮਲ੍ਹਾਰਾਂ ਨਾਲ ਆਪਣਾ ਸੂਬਾ ਵੇਖਣ ਆਇਆ ਸੀ। ਮੈਨੂੰ ਆਪਣੇ ਲੋਕ ਤਾਂ ਦਿਸੇ, ਪਰ ਕਿਧਰੇ ਆਪਣਾ ਸੂਬਾ ਨਹੀਂ ਦਿਸਿਆ। ਮੈਂ ਹੁਣ ਵਾਪਸ ਚਲਿਆ ਜਾਣਾ ਹੈ।" ਗੱਡੀ ਨੇ ਚੀਕ ਦਿੱਤੀ। ਭਾਪੇ ਹੁਰਾਂ ਝਟਪਟ ਆਪਣਾ ਸਮਾਨ ਇਕੱਠਾ ਕਰਕੇ ਥੱਲੇ ਸੁੱਟ ਦਿੱਤਾ ਅਤੇ ਆਪ ਵੀ ਉੱਤਰ ਆਏ। ਉਹਨਾਂ ਦੀਆਂ ਅੱਖਾਂ ਲਾਲ ਸਨ, ਸਰੀਰ ਗੁੱਸੇ ਨਾਲ ਕੰਬ ਰਿਹਾ ਸੀ ਅਤੇ ਜੇ ਉਹਨਾਂ ਨੂੰ ਪੰਜਾਬੀ ਸੂਬੇ ਦੀਆਂ ਵੰਡੀਆਂ ਪਾਉਣ ਵਾਲਾ ਕੋਈ ਵਿਚੋਲਾ ਮਿਲ ਜਾਂਦਾ, ਤਦ ਉਹਨਾਂ ਨੇ ਉਸ ਨੂੰ ਢਾਹ ਲੈਣਾ ਸੀ। ਗੱਡੀ ਚੱਲ ਪਈ। ਅਸੀਂ ਉੱਤਰ ਆਏ, ਟੈਕਸੀ ਫੜੀ। ਇੱਕ ਸਿਪਾਹੀ ਨੇ ਲੋਹੇ ਦਾ ਟੌਪ ਪਾਇਆ ਹੋਇਆ ਸੀ।
ਉਸ ਨੇ ਟੈਕਸੀ ਵਾਲੇ ਨੂੰ ਰੋਕ ਲਿਆ ਅਤੇ ਉਸ ਦੇ ਕਾਗਜ਼ ਵੇਖਣ ਲੱਗਾ। ਮੈਂ ਉੱਤਰ ਕੇ ਸਿਪਾਹੀ ਨੂੰ ਕਿਹਾ, "ਗੌਰਮਿੰਟ ਜੀ, ਸਾਨੂੰ ਜਾਣ ਦਿਓ, ਇਸ ਨਾਲ ਕਿਸੇ ਵੇਲੇ ਫੇਰ ਸਿੱਝ ਲੈਣਾ। ਟੈਕਸੀ ਵਿੱਚ ਮੁਗ਼ਲ-ਏ-ਆਜ਼ਮ ਫਿਲਮ ਦੇ ਭਾਪਾ ਪ੍ਰਿਥਵੀ ਰਾਜ ਕਪੂਰ ਬੈਠੇ ਨੇ।" ਸਿਪਾਹੀ ਕਹਿਣ ਲੱਗਾ, "ਕੋਈ ਵੀ ਬੈਠਾ ਹੋਵੇ, ਮੈਨੂੰ ਇਸ ਗੱਲ ਦੀ ਪਰਵਾਹ ਨਹੀਂ ਹੈ। ਟੈਕਸੀ ਦਾ ਚਲਾਨ ਹੋਵੇਗਾ ਤੇ ਜ਼ਰੂਰ ਹੋਵੇਗਾ। ਇਹ ਯੂਨੀਅਨ ਟੈਰੀਟਰੀ ਹੈ।" ਪਤਾ ਨਹੀਂ ਕਦੋਂ ਭਾਪਾ ਜੀ ਦੀਆਂ ਅੱਖਾਂ ਵਿੱਚੋਂ ਗੁੱਸਾ ਉਤਰਿਆ ਅਤੇ ਮੁਸਕਰਾਹਟ ਆ ਗਈ ਅਤੇ ਉਹ ਸਿਪਾਹੀ ਦਾ ਹੁਲੀਆ ਵੇਖ ਕੇ ਕਹਿਣ ਲੱਗੇ, "ਜਦੋਂ ਮੈਂ ਸਿਕੰਦਰ ਆਜ਼ਮ ਫਿਲਮ ਵਿੱਚ ਬਤੌਰ ਪੋਰਸ ਦੇ ਕੰਮ ਕੀਤਾ ਸੀ, ਤਾਂ ਉਦੋਂ ਸਿਕੰਦਰ ਦੀਆਂ ਫੌਜਾਂ ਨੇ ਇਸ ਤਰ੍ਹਾਂ ਦੇ ਟੌਪ ਪਾਏ ਹੋਏ ਸਨ। ਸਿਕੰਦਰ ਦੀਆਂ ਫੌਜਾਂ ਤਾਂ ਸਤਲੁਜ ਅਤੇ ਬਿਆਸ ਤੋਂ ਪਿੱਛੋਂ ਮੁੜ ਗਈਆਂ ਸਨ। ਇਹਨਾਂ ਨੇ ਚੰਡੀਗੜ੍ਹ ਕਦੋਂ ਫਤਿਹ ਕੀਤਾ ਹੈ?" ਟੈਕਸੀ ਵਾਲਾ ਸਿਪਾਹੀ ਦੀ ਮੁੱਠੀ ਵਿੱਚ 5 ਰੁਪਏ ਦੇ ਕੇ ਬੁੜਬੁੜ ਕਰਦਾ ਵਾਪਸ ਆਇਆ ਅਤੇ ਗੱਡੀ ਸਟਾਰਟ ਕਰਕੇ ਕਹਿਣ ਲੱਗਾ, "ਚੰਗਾ ਬਣਿਆ ਪੰਜਾਬੀ ਸੂਬਾ। ਸਾਨੂੰ ਤਾਂ ਸਿਕੰਦਰ ਆਜ਼ਮ ਦੇ ਸਾਲੇ ਬੇਹੇ ਕੜਾਹ ਵਾਂਗ ਲੈਂਦੇ ਨੇ। punjab ਵਿੱਚ ਘੱਟੋ-ਘੱਟ ਇਸ ਤਰ੍ਹਾਂ ਹਰ ਰੋਜ਼ ਚਲਾਨ ਤਾਂ ਨਹੀਂ ਸਨ ਹੋਇਆ ਕਰਦੇ।" ਟੈਕਸੀ ਤੁਰ ਪਈ। ਤਿੰਨਾਂ ਵਿੱਚੋਂ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਅਸੀਂ ਕਿੱਧਰ ਜਾ ਰਹੇ ਹਾਂ। ਟੈਕਸੀ ਵਾਲਾ ਕਹਿਣ ਲੱਗਾ, "ਜਨਾਬ, ਕਿੱਥੇ ਚੱਲਣਾ ਹੈ?" ਭਾਪੇ ਹੋਰੀਂ ਕਹਿਣ ਲੱਗੇ, "ਸੰਤ ਬਾਬਾ ਫਤਿਹ ਸਿੰਘ ਦੇ ਘਰ। ਨਹੀਂ ਸੱਚ, ਵਿਚੋਲੇ ਦੇ ਘਰ। ਮਾਫ਼ ਕਰਨਾ, ਮਰਦਮਸ਼ੁਮਾਰੀ ਵਾਲਿਆਂ ਦੇ ਘਰ। ਉੱਥੇ ਜਾਣ ਦਾ ਹੁਣ ਕੋਈ ਫਾਇਦਾ ਨਹੀਂ। ਕਮਿਸ਼ਨ ਵਾਲਿਆਂ ਦੇ ਘਰ। ਛੱਡੋ ਕਮਿਸ਼ਨ ਵਾਲਿਆਂ ਨੂੰ, ਕਿਹੜੇ ਕਮਿਸ਼ਨ ਨੇ ਅੱਜ ਤੱਕ punjab ਜਾਂ ਪੰਜਾਬੀਆਂ ਦੇ ਹੱਕ ਵਿੱਚ ਫੈਸਲਾ ਦਿੱਤਾ ਹੈ? ਸਾਨੂੰ ਬੀਬਾ ਤੂੰ ਉੱਥੇ ਲੈ ਚੱਲ, ਜਿੱਥੇ ਕੋਈ ਗੈਰਤਮੰਦ ਪੰਜਾਬੀ ਇਕੱਠੇ ਹੋਏ ਹੋਣ, ਤਾਂ ਕਿ ਮੈਂ ਉਹਨਾਂ ਨੂੰ ਪੁੱਛ ਸਕਾਂ, ਤੁਹਾਡਾ punjab ਕਿੱਥੇ ਹੈ? ਜੇ ਕਿਧਰੇ ਹੈ ਤਾਂ ਮੈਨੂੰ ਵਿਖਾਓ।" ਟੈਕਸੀ ਵਾਲਾ ਜੱਕੋ-ਤੱਕੋ ਕਰਦਾ ਹੋਇਆ ਸ਼ਹਿਰ ਵੱਲ ਨੂੰ ਤੁਰਿਆ ਜਾ ਰਿਹਾ ਸੀ। ਇਹ ਲਿਖਤ ਕੌਮੀ ਏਕਤਾ ਕਿਤਾਬ ਦੇ ਵਿੱਚੋਂ ਨਵੰਬਰ 1974 ਦੇ ਟੌਪਿਕ ਵਿੱਚੋਂ ਲਈ ਗਈ ਹੈ।